ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਖੰਨੇ ਸ਼ਹਿਰ ਦੇ ਨੇੜੇ ਇੱਕ ਪਿੰਡ ਸਲਾਣਾ ਹੈ ਤੇ ਉੱਥੇ ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ, ਜਿੱਥੇ ਅੱਜ ਦੀ ਵੀਡੀਓ ਬਣਾ ਰਹੇ ਆ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਪੈਂਦਾ ਹੈ। ਸੋ ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ 13-14 ਨਗ ਤੁਹਾਨੂੰ ਵੀਡੀਓ ਦੇ ਮਾਧਿਅਮ ਨਾਲ ਦਿਖਾਊਂਗਾ ਤੇ ਹਰ ਵਾਰ ਦੀ ਤਰ੍ਹਾਂ ਫੇਰ ਐਡ ਕਰ ਦਿੰਦਾ ਵੀ ਇੱਥੇ ਇਹਨਾਂ ਦਾ ਵਪਾਰ ਦਾ ਕੰਮ ਹੈ ਤੇ ਗਾਵਾਂ ਰੂਟੀਨ 'ਚ ਹੁੰਦੀਆਂ ਵਿਕਰੀ ਵਾਲੀਆਂ। ਸੋ ਅੱਜ ਦੀ ਜਿਹੜੀ ਵੀਡੀਓ ਹੈ ਇਹ ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ ਦੀ ਹੈ। ਗੱਬਣ ਗਾਵਾਂ ਤੇ ਕੁਛ ਸੂਈਆਂ ਸਵਾਈਆਂ ਗਾਵਾਂ ਵੀਡੀਓ 'ਚ ਦਿਖਾ ਦੂੰਗਾ। ਜਿਹੜਾ ਵੀਰ ਖਰੀਦਣਾ ਚਾਹੁੰਦਾ ਹੈ ਆ ਕੇ ਤੁਸੀਂ ਤਸੱਲੀ ਕਰ ਸਕਦੇ ਹੋ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਜਿਹੜਾ ਪਸ਼ੂ ਤੁਸੀਂ ਸੂਇਆ ਸਵਾਇਆ ਖਰੀਦਦੇ ਹੋ, ਤਿਆਰ ਦੁੱਧ ਤੁਹਾਨੂੰ ਦੱਸਿਆ ਜਾਂਦਾ, ਭਾਵੇਂ 2 ਟਾਈਮ ਚੋਲਿਓ, 3 ਟਾਈਮ ਚੋਲਿਓ, ਰਿਹਾਇਸ਼ ਦਾ ਫੁੱਲ ਪ੍ਰਬੰਧ ਹੈ। ਆਓ ਮਿਲੀਏ ਬਾਈ ਨੂੰ, ਸ਼ੁਰੂਆਤ ਇਸ ਸਾਈਡ ਤੋਂ ਕਰ ਲੈਂਦੇ ਹਾਂ। ਪਹਿਲੇ ਨੰਬਰ ਤੇ ਗੱਬਣ ਹੈ, ਉਸ ਤੋਂ ਬਾਅਦ ਚ ਕੁਛ ਸੂਈਆਂ ਸਵਾਈਆਂ ਗਾਵਾਂ ਹੈਗੀਆਂ ਜਿਹੜੀਆਂ ਤੁਹਾਨੂੰ ਦਿਖਾਊਂਗਾ। ਵਰਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਵਰਿੰਦਰ, ਅੱਜ 13-14 ਨਗ ਹੁਣ ਦਿਖਾ ਦੇਣੇ ਆ।
ਹਾਂਜੀ ਹਾਂਜੀ।
ਗੱਬਣਾ ਕਿੰਨੀਆਂ ਤੇ ਸੂਈਆਂ ਕਿੰਨੀਆਂ ਇਸ ਟਾਈਮ?
8-9 ਗੱਬਣਾ ਨੇ ਜੀ ਆਪਣੇ ਕੋਲ ਤੇ ਆਹ ਚਾਰ ਗਾਈਆਂ ਬਿਲਕੁਲ ਤਾਜ਼ੀਆਂ ਸੂਈਆਂ ਹੋਈਆਂ, ਪੰਜ ਜੀ।
ਠੀਕ ਹੈ।
ਹਾਂਜੀ ਹਾਂ।
ਸ਼ੁਰੂਆਤ ਪਹਿਲੇ ਨੰਬਰ ਵਾਲੀ ਤੋਂ ਕਰ ਲੈਂਦੇ ਆ ਬਾਈ।
ਹਾਂਜੀ, ਇਹ ਵੀ ਜੀ ਗੱਬਣਾ ਗਾਂ ਜੀ ਹਜੇ। ਸਮਾਂ ਪਿਆ ਜੀ ਹਜੇ ਇਹਦਾ 20 ਤੋਂ 22 ਦਿਨ ਪਏ ਨੇ ਜੀ। ਬਹੁਤ ਸੋਹਣਾ ਦੁੱਧ ਪਾਇਆ ਹੋਇਆ ਜੀ ਇਹਦਾ, ਤੇ ਤੋਰ ਕੇ ਆਪਾਂ ਦਿਖਾ ਦਿੰਦੇ ਆ ਜੀ।
ਠੀਕ ਹੈ।
ਚੰਗੇ ਸੀਮਨ ਦੀ ਆ, ਸਾਰਾ ਰਿਕਾਰਡ ਮਿਲ ਜੂਗਾ ਜੀ ਇਹਦਾ।
ਰੇਟ ਦੱਸਾਂਗੇ?
ਰੇਟ ਵੀ ਜੀ ਫੋਨ ਤੇ ਹੋਣਗੇ ਜੀ।
ਠੀਕ ਹੈ, ਓਕੇ।
ਥੋੜੀ ਤੁਹਾਨੂੰ ਵੀ ਪਤਾ ਜੀ ਦਿੱਕਤ ਆ ਜਾਂਦੀ ਹੈ ਜੀ।
ਸਹੀ ਹੈ।
ਉਹੀ ਗੱਲ ਹੈ ਜੀ, ਕਿਉਂਕਿ ਆਪਣਾ ਜਾਨਵਰ ਦਾ ਉਹ ਨਹੀਂ ਹੁੰਦਾ ਕਿ ਆਪਾਂ ਅੱਜ ਹੀ ਵੇਚਣਾ ਜੀ।
ਸਹੀ ਹੈ।
ਆਪਾਂ ਖੜਾ ਕੇ ਜਾਨਵਰ ਨੂੰ ਸੈੱਟ ਕਰਕੇ ਵੇਚੀਦਾ ਜੀ।
ਸਹੀ ਹੈ। ਸੋ ਦੋਸਤੋ, ਦਿੱਕਤ ਆਉਂਦੀ ਉਹਦੇ ਕਰਕੇ ਰੇਟ ਜਿਹੜੇ ਉਹ ਫੋਨ ਤੇ ਹੀ ਰਹਿਣਗੇ। ਪਿਛਲੀ ਵਾਰ ਅਸੀਂ ਰੇਟ ਕਰਤੇ ਸੀਗੇ, ਪਰ ਕੱਚੇ ਪਸ਼ੂ ਦਾ ਰੇਟ ਹੋਰ ਹੁੰਦਾ, ਤਿਆਰ ਦਾ ਹੋਰ ਹੁੰਦਾ, ਫਿਰ ਕੁਛ ਮੁਸ਼ਕਲਾਂ ਆਉਂਦੀਆਂ। ਵਜਨ ਬਹੁਤ ਆ ਗਾਂ ਦਾ ਦੋਸਤੋ, ਹਵਾਨਾ ਤੁਹਾਡੇ ਸਾਹਮਣੇ ਹੈ, ਭਾਰੀ ਫੁੱਲ ਆ, ਉਹ ਤੁਹਾਡੇ ਸਾਹਮਣੇ ਹੀ ਹੈ ਕਿੰਨੀ ਕੁ ਪਲੀ ਵੀ ਗਾਂ। ਢਾਂਚਾ ਤੁਸੀਂ ਹੁਣ ਦੇਖ ਲਓ, ਤੋਰ ਇਹਦੀ ਤੁਸੀਂ ਦੇਖ ਸਕਦੇ ਹੋ। ਥਣ ਹੱਥੀਂ ਚੁਆਈ ਵਾਲੇ ਆ। ਪਹਿਲੇ ਨੰਬਰ ਤੇ ਗਾਂ ਤੁਹਾਨੂੰ ਦਿਖਾ ਰਹੇ ਆ। ਇਹ ਤੋਂ ਬਾਅਦ ਤੁਹਾਨੂੰ ਸੂਈ ਸਵਾਈ ਗਾਂ ਦਿਖਾ ਦਿੰਦੇ ਹਾਂ। 2 ਨੰਬਰ ਤੇ ਜਿਹੜੀ ਗਾਂ ਬਾਈ?
ਇਹ ਵੀ ਜੀ ਕੱਲ ਸੂਈ ਹੈ ਜੀ ਸੁਬਾਹ। ਤੇ ਮੋਟੀ ਮੋਟੀ ਬੌਲੀ ਦੀ ਸ਼ੁਰੂਆਤ ਮੰਨੀਏ ਤਾਂ ਇਸ ਟਾਈਮ 25-26 ਕਿਲੋ ਤੋਂ ਸ਼ੁਰੂਆਤ ਹੋਊ ਜੀ।
ਠੀਕ ਹੈ।
ਹੁਣ ਵੀ ਟਾਈਮ ਦੇਖ ਲਓ ਜੀ, ਅਡਰ ਕਿੰਨਾ ਕੁ ਭਰਿਆ ਹੋਇਆ, ਹਜੇ ਵੀ ਕਿੰਨੀ ਜ਼ਿਆਦਾ ਸਪੇਸ ਪਈ ਹੈ।
ਸਹੀ ਹੈ।
ਤੇ ਨਾਰਮਲ ਤੋਂ ਨਾਰਮਲ ਬੰਦਾ ਲੈ ਕੇ ਯਾਰ 40 ਕਿਲੋ ਹੱਸ ਕੇ ਕੱਢ ਸਕਦਾ ਦੁੱਧ ਇਹ ਤੋਂ ਜੀ।
ਠੀਕ ਹੈ।
ਬੱਚਾ ਵੀ ਪਿੱਛੇ ਵੱਛੀ ਹੈ ਜੀ, ਬਹੁਤ ਚੰਗੇ ਸੀਮਨ ਦੀ ਜੀ।
ਓਕੇ। ਸੋ ਦੋਸਤੋ, 25 ਕਿਲੋ ਤੋਂ ਸ਼ੁਰੂਆਤ ਮੰਨ ਲਓ ਤੁਸੀਂ। ਬਾਈ ਕਹਿੰਦਾ ਵੀ ਚੰਗੀ ਸੇਵਾ ਨਾਲ ਕੋਈ ਵੀ ਭਰਾ 40 ਕਿਲੋ ਦੁੱਧ ਚੋ ਸਕਦਾ। ਖੈਰ, ਦੁੱਧ ਤੁਹਾਡੀ ਸੇਵਾ ਦਾ ਤੇ ਤੁਹਾਡੀ ਸਮਝ ਦਾ ਹੈ। ਮੈਂ ਤੁਹਾਨੂੰ ਵੀਡੀਓ 'ਚ ਇਹਦਾ ਢਾਂਚਾ ਦਿਖਾ, ਹਵਾਨਾ ਤੁਸੀਂ ਦੇਖ ਲਓ ਜੇ ਸਪੇਸ ਫੁੱਲ ਪਈ ਹੈ। ਜਿਹਨੂੰ ਜਚੇ ਤਾਂ ਵੀਰ ਕਾਲ ਕਰੇ ਤੇ ਆ ਕੇ ਆਪਦੀ ਤਸੱਲੀ ਕਰਕੇ ਖਰੀਦ ਲੇ। ਇਹ ਵੱਛੀ ਵਾਲੀ ਗਾਂ ਹੈ, ਇਹਦੇ ਨਾਲ ਬੱਚਾ ਫੀਮੇਲ ਕਾਫ ਹੈ।
ਸੋ ਤਾਜੀ ਸੂਈ ਵੀ ਆ, ਹਜੇ ਸਪੇਸ ਹਵਾਨੇ 'ਚ ਹੋਰ ਦਿੰਦੀ ਹੈ, ਢਿੱਲ ਹਜੇ ਹਵਾਨੇ 'ਚ ਹੈਗੀ ਆ।
ਇਹਦਾ ਭਾਜੀ ਜਿਵੇਂ ਜਿਵੇਂ ਚਵਾਈਆਂ ਹੋਣੀਆਂ, ਪੰਜ ਚਾਰ ਚਵਾਈਆਂ 'ਚ ਲੇਵਾ ਇਹਨੇ ਅਸਲੀ ਬਣਾਉਣਾ ਜੀ, ਨਿਖਰੂਗਾ ਲੇਵੇ।
ਇਹ ਤੋਂ ਅੱਗੇ ਜਿਹੜੀ ਗਾਂ ਖੜੀ ਹੈ ਬਾਈ?
ਇਹ ਭਾਜੀ ਦੂਜੇ ਸੂਏ ਸੂਈ ਹੈ ਜੀ, ਇਹਨੂੰ ਅੱਜ 3 ਦਿਨ ਹੋ ਗਏ ਸੂਈ ਨੂੰ ਜੀ। ਤੇ ਤੁਬਕਾ ਤੁਬਕਾ ਬੌਲੀ ਤੋਂ ਖਾਲੀ ਹੈ ਜੀ। 30 ਤੋਂ 32 ਲੀਟਰ ਦੀ ਸਟਾਰਟਿੰਗ ਹੈ ਜੀ।
ਠੀਕ ਹੈ।
ਮਤਲਬ 45 ਲੀਟਰ ਦੀ ਆਪਾਂ ਗਾਰੰਟੀ ਤੇ ਵੀ ਦੇ ਦਾਂਗੇ ਜੀ। ਸੀਮਨ ਵੀ ਵਰਲਡ ਵਾਈਡ ਤੇ ਮੈਗਨਮ ਸੀਮਨ ਦੀ ਬੱਚੀ ਹੈ ਜੀ, ਸਾਰਾ ਔਨ ਰਿਕਾਰਡ ਮਿਲ ਜੂਗਾ ਜੀ ਬੰਦੇ ਨੂੰ, ਚਾਹੇ ਬੰਦਾ ਚਾਰ ਟਾਈਮ ਆਪਣੇ ਕੋਲ ਚੋ ਲਵੇ ਜੀ।
ਠੀਕ ਹੈ, ਤੋਰੀ ਤੋਰੀ ਬਾਈ। ਸੋ ਦੋਸਤੋ, ਸ਼ੁਰੂਆਤ ਇਹਦੀ 30 ਕਿਲੋ ਤੋਂ ਹੈ। ਕੱਦ ਕਾਠ ਵੱਡਾ ਹੈ, ਲੰਬਾਈ ਫੁੱਲ ਹੈ। ਹਵਾਨੇ ਤੇ ਨਾੜਾਂ ਵੀ ਤੁਸੀਂ ਦੇਖੋਗੇ, ਥੋੜੀ ਥੋੜੀ ਭਲੂਣ ਵੀ ਥੱਲੜੇ ਪਾਸੇ ਦਿਸਦੀ ਹੋਊਗੀ। ਸੂਏ ਸਵਾਏ ਪਸ਼ੂ ਦੀ ਇਹ ਖਾਸ ਗੱਲ ਰਹਿੰਦੀ ਹੈ ਵੀ ਉਹਨੂੰ ਆਪਾਂ ਚੋ ਕੇ ਦੇਖ ਸਕਦੇ ਹੁੰਦੇ ਆ। ਜਿਹੜਾ ਗੱਭਣ ਪਸ਼ੂ ਆ, ਉਹਦੇ ਥਣ ਪਾਸ ਹੋਣੇ ਹੁੰਦੇ ਆ ਤੇ ਉਹਦਾ ਆਈਡੀਆ ਲਾਉਣਾ ਪੈਂਦਾ ਦੁੱਧ ਕਿੰਨਾ ਦੇ ਦੂਗਾ। ਇਹਦੇ ਦੁੱਧ ਨੂੰ ਤੁਸੀਂ ਚੋ ਕੇ ਦੇਖ ਸਕਦੇ ਹੋ ਜਿੰਨਾ ਹਾਜ਼ਰ ਹੈ। ਇਹਦੋਂ ਅੱਗੇ ਤੁਹਾਡੀ ਸੰਭਾਲ ਜਾਂ ਕਿੱਦਾਂ ਦਾ ਤੁਸੀਂ ਢਾਂਚਾ ਬਣਾ ਰੱਖਿਆ ਪਸ਼ੂਆਂ ਵਾਸਤੇ, ਉਹਦੇ ਤੇ ਡਿਪੈਂਡ ਕਰੂਗਾ ਵੀ ਤੁਸੀਂ ਦੁੱਧ ਕਿੰਨਾ ਚੋਓਗੇ। 3 ਨੰਬਰ ਦੇ ਉੱਤੇ ਤੁਹਾਨੂੰ ਇਹ ਗਾਂ ਮੈਂ ਦਿਖਾ ਰਿਹਾ। ਹਵਾਨਾ ਇਹਦਾ ਦੋਨਾਂ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ। ਇਹ ਤੋਂ ਬਾਅਦ 4 ਨੰਬਰ ਤੇ ਵੀ ਇੱਕ ਸੂਈ ਸਵਾਈ ਗਾਂ ਜਿਹੜੀ ਤੁਹਾਨੂੰ ਦਿਖਾਉਣੀ ਹੈ। ਬਾਈ, ਕੀ ਡਿਟੇਲ ਹੈ ਇਹਦੀ?
ਇਹਨੂੰ ਵੀ ਭਾਜੀ 3 ਦਿਨ ਹੋ ਗਏ ਸੂਈ ਨੂੰ ਜੀ। ਤੇ ਬੌਲੀ ਇਹਦੀ ਵੀ ਸਟਾਰਟਿੰਗ 25 ਕਿਲੋ ਤੋਂ ਹੈ ਜੀ। 35 ਕਿਲੋ ਦੀ ਚਾਹੇ ਗਾਰੰਟੀ ਤੇ ਲੈ ਜਾਵੇ, ਚਾਹੇ ਬੰਦਾ ਆਪਣੇ ਕੋਲ 2 ਦਿਨਾਂ ਨੂੰ ਚੋ ਕੇ ਲੈ ਜਾਵੇ ਜੀ।
ਠੀਕ ਹੈ।
ਬੱਚਾ ਇਹਦੇ ਮਗਰ ਆ, ਦੂਜੇ ਸੂਏ ਸੂਈ ਹੋਈ ਹੈ ਜੀ ਇਹ।
ਸ਼ੁਰੂਆਤ 25 ਕਿਲੋ ਤੋਂ ਹੈ। ਸੋਹਣਾ ਰੰਗ ਵੱਖਰਾ ਜਿਹਾ ਦਿੰਦਾ, ਪ੍ਰਿੰਟ ਜਿਹੜੇ ਉਹ ਵੱਖਰੇ ਆ ਦੂਜੀਆਂ ਗਾਵਾਂ ਨਾਲੋਂ। ਹਵਾਨੇ ਦੀ ਕੁਆਲਿਟੀ ਇਹਦੀ ਬਹੁਤ ਚੰਗੀ ਹੈ। ਪਿਛਾਂਹ ਹਵਾਨਾ ਦੇਖੋ, ਅੱਗੇ ਨੂੰ ਅਗਾੜੀ ਦੇਖ ਲਓ ਜੇ, ਥਣ ਇਹਦੇ ਵੀ ਹੱਥੀ ਚੁਆਈ ਵਾਲੇ ਆ। ਸੋ ਢਾਂਚਾ ਇਹਦਾ ਦੇਖੋ ਤੁਸੀਂ,
ਬਿਲਕੁਲ ਬਰੀਕ ਚਮੜੀ ਦੀ ਦੁੱਧ ਵਾਲੀ ਗਾਂ ਜੀ।
ਉਹ ਸੋਹਣੇ ਹਵਾਨੇ ਦੀ ਬਣਾਵਟ, ਉਤੋਂ ਢਾਂਚਾ ਵੀ ਚੰਗਾ ਇਹਦਾ। 4 ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਸੋ ਇਹ ਤੋਂ ਬਾਅਦ 5 ਨੰਬਰ ਤੇ ਇੱਕ ਹੋਰ ਗਾਂ, ਇਹ ਵੀ ਸੂਈ ਵੀ ਹੈ ਬਾਈ?
ਇਹ ਵੀ ਸੂਈ ਹੋਈ ਹੈ ਭਾਜੀ, ਇਹਨੂੰ 4 ਕੁ ਦਿਨ ਹੋ ਗਏ ਸੂਈ ਨੂੰ ਜੀ। ਇਹ ਥੱਲੇ ਵੀ 23 ਤੋਂ 24 ਕਿਲੋ ਦੁੱਧ ਇਸ ਟਾਈਮ ਰੈਡੀ ਹੋਊਗਾ ਜੀ।
ਠੀਕ ਹੈ,
ਹਜੇ ਵੀ ਦੇਖ ਲਓ ਸਪੇਸ ਕਿੰਨੀ ਪਈ ਹੈ ਜੀ। ਮੇਨ ਗੱਲ ਆ ਲੇਵੇ ਦੀ ਕੁਆਲਿਟੀ ਬਹੁਤ ਚੰਗੀ ਹੈ ਜੀ, ਬਿਲਕੁਲ ਹੀ ਜ਼ਿਆਦਾ ਫਿਕਸ ਲੇਵਾ ਜੀ।
ਸਹੀ ਹੈ, ਤੋਰੀ ਬਾਈ।
ਮੇਲ ਕਾਫ ਹੈ ਜੀ ਇਹਦੇ ਪਿੱਛੇ ਵੀ।
ਸੋ ਇਹਨੇ ਵੱਛੇ ਨੂੰ ਜਨਮ ਦਿੱਤਾ, ਥਣ ਇਹਦਾ ਹੱਥੀਂ ਚੁਆਈ ਵਾਲਾ ਦਿਸ ਰਿਹਾ। ਚੰਗੇ ਕੱਦ ਕਾਠ ਦੀ ਗਾਂ ਹੈ, ਲੰਬਾਈ ਵੀ ਸੋਹਣੀ ਹੈ, ਹਵਾਨੇ ਦੀ ਬਣਾਵਟ ਬਹੁਤ ਚੰਗੀ ਹੈ। ਖੁੱਚਾਂ ਤੋਂ ਉੱਤੇ ਹੈ, ਫਿਟਿੰਗ ਵਾਲਾ ਅਡਰ।
ਥਣ ਬਹੁਤ ਸੋਹਣਾ ਲੱਗਾ, ਥਣਾਂ ਦੇ ਵਿੱਚ ਸਪੇਸ ਚੰਗੀ ਹੈ, ਬਿੱਥੀ ਸੋਹਣੀ ਦਿਸਦੀ ਹੈ। 5 ਨੰਬਰ ਉੱਤੇ ਤੁਹਾਨੂੰ ਇਹ ਦਿਖਾ ਰਹੇ ਹਾਂ। 6 ਨੰਬਰ ਤੇ ਇੱਕ ਬਿਲਕੁਲ ਹੀ ਤਾਜ਼ੀ ਸੂਈ ਗਾਂ। ਵਰਿੰਦਰ ਬਾਈ, ਕਿੰਨਵਾਂ ਸੂਆ ਸੂਈ?
ਭਾਜੀ ਦੂਜਾ ਸੂਆ ਸੂਈ ਹੈ ਜੀ। ਤੇ ਵਰਲਡ ਵਾਈਡ ਦਾ ਬਾਰਕਲੇ ਸੀਮਨ ਲੱਗਿਆ ਸੀ ਇਹਨੂੰ ਜੀ, ਆਪਾਂ ਫਾਰਮ ਚੋਂ ਲਈ ਆ ਵੀ ਜੀ। ਰਾਤ ਦੀ ਸੂਈ ਹੋਈ ਆ, ਤਕਰੀਬਨ 20-22 ਕਿਲੋ ਬੌਲੀ ਤੋਂ ਸ਼ੁਰੂਆਤ ਹੋਊਗੀ ਜੀ। ਫੀਮੇਲ ਕਾਫ ਹੈ ਇਹਦੇ ਪਿੱਛੇ ਜੀ।
ਤੋਰੀ ਬਾਈ। ਦੋਸਤੋ, ਰਾਤ ਹੀ ਸੂਈ ਹੈ, ਅਜੇ ਪੁੜੇ ਵੀ ਨਹੀਂ ਚੱਕੇ ਗਾਂ ਨੇ। ਥਣ ਹੱਥੀਂ ਚਵਾਈ ਵਾਲਾ ਹੈ, ਰੰਗ ਬਲੈਕ ਹੈ।
ਜੇਰ ਜੱਪੇ ਦੀ ਆਪਣੀ ਸਾਰੀਆਂ ਗਾਵਾਂ ਦੀ ਗਾਰੰਟੀ ਆਈ, ਚਾਹੇ ਬੰਦਾ ਆਪਣਾ ਡਾਕਟਰ ਨਾਲ ਲਿਆ ਕੇ ਚੈੱਕ ਕਰਾ ਲਵੇ ਜੀ।
ਠੀਕ ਹੈ। ਮੋੜ ਲਾ ਬਾਈ। 6 ਨੰਬਰ ਤੇ।
ਬੱਚੀ ਵੀ ਆਪਾਂ ਦਿਖਾ ਦਿੰਦੇ ਆ ਇਹਦੀ ਵੀਡੀਓ ਦੇ ਵਿੱਚ ਜੀ।
ਹਾਂਜੀ,
ਵੱਛੀ ਆਪਾਂ ਵੀਡੀਓ ਦੇ ਵਿੱਚ ਦਿਖਾ ਦਿੰਦੇ ਆ ਇਹਦੀ।
ਓਕੇ ਓਕੇ,
ਚੱਕ ਲਿਓ ਵੱਛੀ।
ਸੋ ਇਹਦੀ ਵੱਛੀ ਵੀ ਇੱਕ ਵਾਰ ਦੇਖ ਲਓ। ਕੱਲ ਹੀ ਸੂਈ ਹੈ, ਜੇ ਗਾਂ ਨੇ ਪੁੜੇ ਨਹੀਂ ਚੱਕੇ ਪੂਰੇ। ਤੇ ਵੱਛੀ ਦਾ weight ਤੁਸੀਂ ਨੋਟ ਕਰਿਓ। ਮੇਰੇ ਖਿਆਲ 'ਚ ਵਾਕਈ ਇੱਕ ਹਫ਼ਤੇ ਵਾਂਗੂ ਜਿਵੇਂ ਬੱਚਾ ਹੋ ਜਾਂਦਾ ਨਾ, ਇਦਾਂ ਦੀ ਇਹ ਵੱਛੀ ਜਿਹੜੀ ਜਨਮ ਮੌਕੇ ਹੀ ਹੈ। ਸੋ ਇੱਕ ਸੋਹਣੀ ਵੱਛੀ ਵਾਲੀ ਗਾਂ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ। ਵਰਿੰਦਰ ਭਾਈ, ਇਸ ਸਾਈਡ ਤੋਂ ਸ਼ੁਰੂਆਤ ਕਰਦੇ ਹਾਂ ਹੁਣ ਆਪਾਂ।
ਹਾਂਜੀ ਵੀਰ ਜੀ।
ਪਹਿਲੇ ਨੰਬਰ ਤੇ ਵੱਛੀ ਬਾਈ।
ਇਹ ਭਾਜੀ ਦੋ ਦੰਦ ਹੋ ਗਈ ਜੀ ਕੰਪਲੀਟ ਇਹ। ਆਪਾਂ ਖੀਰੀ ਵੱਛੀ ਲਈ ਸੀ ਜੀ, ਪਿਛਲੀ ਵੀਡੀਓ 'ਚ ਵਿੱਚ ਵੀ ਪਾਈ ਸੀ ਆਪਾਂ ਇਹ।
ਠੀਕ ਹੈ।
ਤੇ ਮੰਨ ਕੇ ਚੱਲੋ ਕਿ 2 ਮਹੀਨੇ ਪੂਰੇ ਪੈਂਡਿੰਗ ਨੇ ਜੀ ਹਜੇ ਇਹਦੇ।
2 ਮਹੀਨੇ ਰਹਿੰਦੇ ਆ।
ਹਾਂਜੀ, ਬਹੁਤ ਹੀ ਜ਼ਿਆਦਾ ਚੰਗੇ ਸੀਮਨ ਤੋਂ ਪ੍ਰੈਗਨੈਂਟ ਹੈ ਜੀ, ਤੇ ਸਟ੍ਰਾਈਕਰ ਸੀਮਨ ਤੋਂ ਇਹ ਆਪ ਹੈ ਖੁਦ ਹੈ ਜੀ, ਸਟ੍ਰਾਈਕਰ ਸੀਮਨ ਦੀ।
ਠੀਕ ਹੈ। ਓਕੇ, ਤੋਰੀ ਬਾਈ। ਦੋਸਤੋ, ਦੋ ਦੰਦ, 2 ਮਹੀਨੇ ਬਾਕੀ, ਸੱਤਾਂ ਦੀ ਗੱਭਣ ਹੈ। ਸਟ੍ਰਾਈਕਰ ਬੁੱਲ ਦੀ ਆਪ ਹੈ ਤੇ ਚੰਗਾ ਸੀਮਨ ਬਾਈ ਕਹਿੰਦਾ ਇਹਦੇ ਲੱਗਾ ਹੈ। ਲੰਬਾਈ ਚੰਗੀ ਹੈ, ਬਿਊਟੀ ਦੇਖਿਓ ਫੇਸ ਦੀ, ਵੱਖਰਾ ਜਿਹਾ ਰੰਗ ਹੈ, ਹਾਈਟ ਸੋਹਣੀ ਹੈ। ਢਾਂਚਾ ਤੁਸੀਂ ਦੇਖੋ, ਮਸਤੀ ਕਰੂਗੀ ਥੋੜਾ ਬਹੁਤਾ ਕਿਉਂਕਿ ਯੰਗ ਏਜ ਹੈ, ਇਹਨੇ ਭੱਜਣਾ ਨੱਸਣਾ ਹੈ। ਹਵਾਨਾ ਸੋਹਣਾ ਬਣਾਉਣਾ ਸ਼ੁਰੂ ਕੀਤਾ ਹਜੇ, ਮੁੱਢ ਜਿਹਾ ਬੱਧਾ ਹਵਾਨੇ ਦਾ। ਦੇਖੋ ਢਾਂਚਾ ਇਹਦਾ, ਹਾਈਟ ਲੈਂਥ ਚੰਗੀ ਹੈ। ਸੋ ਇਹ ਵੈੜ ਦੋਸਤੋ ਫॉर ਸੇਲ, ਦੋ ਦੰਦ। ਵਰਿੰਦਰ ਭਾਈ, ਜਿਹੜੀ 2 ਨੰਬਰ ਤੇ ਵੈੜ ਹੈ?
ਇਹ ਭਾਜੀ ਦੋ ਦੰਦ ਕੰਪਲੀਟ ਹੋ ਗਈ ਜੀ।
ਠੀਕ ਹੈ।
ਸੇਮ ਹੀ ਫਾਰਮ ਦੀਆਂ ਵੱਛੀਆਂ ਨੇ ਜੀ। ਉਹ 204 ਨੰਬਰ ਹੈ, 205 ਨੰਬਰ ਹੈ ਜੀ। 50053 ਦੀ ਹੈ ਜੀ। ਇਹਦੇ 25 ਕੁ ਦਿਨ ਰਹਿ ਗਏ ਜੀ, 20 ਤੋਂ 25 ਦਿਨ ਦੇ ਵਿੱਚ ਵਿੱਚ ਸੂਪੂਗੀ ਜੀ।
25 ਦਿਨ ਰਹਿ ਗਏ ਸੋ।
ਹਾਂਜੀ।
ਦੋਸਤੋ, ਦੋ ਦੰਦ, ਸਿੰਗ ਇਹਦੇ ਜਿਹੜੇ ਉਹ ਦਾਗਣ ਵਾਲੇ ਸੀਗੇ। ਹਵਾਨਾ ਤੁਸੀਂ ਦੇਖ ਲਓ, ਜੇ 25 ਦਿਨ ਬਾਕੀ ਹੈ।
ਇਹ ਸਿੰਗ ਭਾਜੀ ਉਹ ਜਿਹੜੇ ਪੇਸਟਿੰਗ ਨਾਲ ਦਾਗੇ ਹੁੰਦੇ ਨੇ, ਉਵੇਂ ਦਾਗੇ ਹੋਏ ਨਿਕਲੇ ਹੋਏ ਨੇ ਦੁਬਾਰਾ ਜੀ।
ਅੱਛਾ, ਤੋ ਦਵਾਈ ਜੀ ਨਾਲ, ਕੈਮੀਕਲ ਨਾਲ ਦਾਗੇ ਸੀਗੇ ਤੇ ਉਹ ਦੁਬਾਰਾ ਫੁੱਟਿਆ ਏ, ਪਰ ਹੈਗੇ ਆ ਹੁਣ ਖੈਰ ਉਹ ਤਾਂ ਜਿਹੜੀ ਚੀਜ਼ ਦਿਸਦੀ ਹੈ, 4-5 ਇੰਚ ਦੇ ਹੈਗੇ ਆ। ਤੋ ਢਾਂਚਾ ਤੁਸੀਂ ਇਹਦਾ ਦੇਖ ਲਓ, ਵੈੜ 'ਚ ਚਮਕ ਬਹੁਤ ਹੈ, ਹਵਾਨਾ ਵੀ ਚੰਗਾ ਬਣਾਊਗੀ। 25 ਦਿਨ ਹਜੇ ਬਾਕੀ ਹੈ, 25 ਦਿਨਾਂ ਦੀ ਇਹ ਕੱਚੀ ਗਾਂ ਤੁਹਾਨੂੰ ਦਿਖਾ ਰਹੇ ਹਾਂ।
ਫਿਟਿੰਗ ਵਾਲਾ ਲੇਵਾ ਜੀ ਪੂਰਾ।
ਸਪੇਸ ਬਹੁਤ ਪਈ।
ਇਸ ਤੋਂ ਅੱਗੇ ਇੱਕ ਹੋਰ ਵੈੜ। ਵਰਿੰਦਰ ਬਾਈ, ਇਹ ਕਿੰਨਵਾਂ ਸੂਆ?
ਪਹਿਲਾ ਸੂਆ ਜੀ, ਦੋ ਦੰਦ ਆ ਜੀ ਹਜੇ। ਕੰਪਲੀਟ ਦੋ ਦੰਦ ਕਰ ਗਈ ਜੀ। ਟਾਈਮ ਪੂਰੇ ਵਾਂਗੂ ਹੈ ਜੀ, ਆਪਣੇ ਕੋਲ ਖੜੀ ਆ, 2-4 ਦਿਨ ਲੈ ਜਾਵੇ ਜੀ। 25 ਕਿਲੋ ਵਾਂਗ ਦੁੱਧ ਪਹਿਲੇ ਸੂਏ ਪਾ ਦੂਗੀ ਜੀ ਖੁੱਲਾ ਡੁੱਲਾ।
ਠੀਕ, ਤੋਰੀ ਬਾਈ। ਸੋ ਦੋਸਤੋ, ਪਹਿਲਣ ਹੈ, ਦੋ ਦੰਦ ਕੰਪਲੀਟ ਹੈ ਇਹਦੇ। ਢਾਂਚਾ ਤੁਸੀਂ ਦੇਖ ਲਓ, ਹਵਾਨਾ ਅੱਗੋਂ ਚੰਗਾ ਭਰੀ ਬੈਠੀ ਹੈ, ਪਿਛਾਂਹ ਨੂੰ ਵੀ ਅਜੇ ਭਰੂਗੀ ਕਿਉਂਕਿ ਦਿਨ ਕੰਪਲੀਟ ਹੈ, ਪਰ ਹਜੇ ਦਿਨ ਲੱਗਦਾ ਵੀ ਲੈ ਜੂਗੀ ਵੈੜ ਇਹ। ਵੈਸੇ ਇੱਕ ਹੋਰ ਵੀ ਗੱਲ ਹੁੰਦੀ ਹੈ, ਜਿਵੇਂ ਹੁਣ ਇੱਥੇ ਖੜੀ ਹੈ ਤਾਂ ਵੱਧ ਦਿਨ ਲੈ ਸਕਦੀ ਹੈ, ਜੋ ਵਹੀਕਲ ਤੇ ਚੜੂਗੀ ਤਾਂ ਕਈ ਵਾਰ ਪਹਿਲਾਂ ਵੀ ਸੂ ਸਕਦਾ ਪਸ਼ੂ। ਲਿਆ ਬਾਈ ਵਾਪਸ। ਇਹ ਇਸ ਖੁਰਨੀ ਦੇ ਉੱਤੇ 3 ਨੰਬਰ ਤੇ ਸੀ, ਜਿਹੜੀ ਖੁਰਨੀ ਇਸ ਬੈਨਰ ਵਾਲੀ ਬੋਰਡ ਵਾਲੀ ਹੈ, ਇਹਦੇ ਉੱਤੇ 3 ਨੰਬਰ ਤੇ ਸੀ। 4 ਨੰਬਰ ਤੇ ਇੱਕ ਹੋਰ ਗਾਂ ਗੱਭਣ ਖੜੀ ਹੈ।
ਬਾਈ ਜੀ ਦੂਜਾ ਸੂਆ ਸੂਣਾ ਜੀ ਗਾਂ ਨੇ, ਹਫਤਾ ਕੁ ਪਿਆ ਜੀ ਪੂਰਾ ਹਜੇ, ਸਪੇਸ ਬਹੁਤ ਜ਼ਿਆਦਾ ਪਈ ਆ। 30-32 ਕਿਲੋ ਦੁੱਧ ਪਾਇਆ ਹੋਇਆ ਜੀ, 35 ਕਿਲੋ ਵਾਂਗ ਦੁੱਧ ਪਾ ਦੂਗੀ ਦੂਜੇ ਸੂਏ ਆਰਾਮ ਨਾਲ ਜੀ।
ਤੋਰ ਦੇ ਬਾਈ।
ਫਿਕਸ ਲੇਵਾ ਪੂਰਾ ਜੀ।
ਦੋਸਤੋ, ਹਜੇ ਹਫਤਾ ਲਊਗੀ ਸੂਣ ਚ, ਹਵਾਨਾ ਫਿਟਿੰਗ ਵਾਲਾ, ਥਣ ਮੋਟਾ ਸੋਹਣਾ। ਢਾਂਚਾ ਇਹਦਾ ਤੁਸੀਂ ਦੇਖ ਲਓ। 4 ਨੰਬਰ ਤੇ ਸੀ। ਵੀਡੀਓ ਇੱਕ ਇਨਫੋਰਮੇਸ਼ਨ ਹੀ ਹੁੰਦੀ ਹੈ, ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ ਹੈ ਉਹ ਆਪ ਚੱਲ ਕੇ ਆਵੇ, ਵੀਡੀਓ ਨਾਲੋਂ ਬਿਹਤਰ ਹੈ ਵੀ ਸਾਹਮਣੇ ਖੜ ਕੇ ਪਸ਼ੂ ਨੂੰ ਦੇਖੇ, ਸਮਝੇ ਤੇ ਫਿਰ ਸੌਦੇ ਕਰੇ। ਇਹ ਤੋਂ ਬਾਅਦ ਚ 5 ਨੰਬਰ ਦੇ ਉੱਤੇ
ਭਾਜੀ ਆਹੀ ਤੁਹਾਡੀ ਗੱਲ ਦੇ ਵਿੱਚ ਗੱਲ ਹੈ ਜੀ ਕਿ ਜਿਵੇਂ ਉਹ ਪਲੂਣ ਵੱਛੀ ਆਪਾਂ ਦਿਖਾਈ ਹੈ ਦੋ ਦੰਦ ਜੀ। ਪਿਛਲੀ ਵੀਡੀਓ 'ਚ ਆਪਾਂ ਕੱਚੀ ਪਾਈ ਸੀ ਜੀ, ਬੰਦੇ ਨੇ ਸੌਦਾ ਆਪ ਕਰਕੇ ਸਾਈ ਪਾਤੀ ਜੀ। ਮੁੜ ਕੇ ਵੱਛੀ ਲੈਣ ਨਹੀਂ ਪਹੁੰਚਿਆ, ਨਾ ਫੋਨ ਚੱਕਦਾ। ਕਿ ਸਾਈ ਪਾਉਣ ਦੀ ਕੀ ਗੱਲ ਆ, ਜਦ ਫਿਰ ਜਦ ਵੱਛੀ ਲੈਣੀ ਹੋਣੀ ਆਪਾਂ ਜਾਨਵਰ।
ਵਧੀਆ ਗੱਲ ਇਹ ਨਹੀਂ ਵੀ ਇੱਥੇ ਆ ਕੇ ਸੌਦਾ ਕਰੇ।
ਮੈਂ ਤਾਂ ਕਹਿਣਾ ਜੀ ਕਿ ਚਲੋ ਤੁਹਾਡਾ 2-4 ਹਜ਼ਾਰ ਦਾ ਤੇਲ ਹੈ, ਜੇ ਬਹੁਤਾ ਦੂਰੋਂ ਆਊਗਾ, ਵੈਸੇ ਤਾਂ 1000 ਦਾ ਤੇਲ ਲੱਗਦਾ ਨਹੀਂ ਜੀ। ਤੁਸੀਂ ਹੁਣ ਕਿੰਨੀ ਦੂਰੋਂ ਚੱਲ ਕੇ ਆਉਂਦੇ ਹੋ, 2000 ਦਾ ਤੇਲ ਮਸਾਂ ਲੱਗਦਾ ਜੀ।
ਬਿਲਕੁਲ।
ਬਟ ਜੋ ਚੀਜ਼ ਉਰੇ ਆ ਕੇ ਸਾਹਮਣੇ ਆ ਕੇ ਲਈ ਹੋਵੇ ਜੀ, ਉਹ ਮੁੜ ਕੇ ਫਿਰ ਸਾਲ ਭਰ ਚੋਣੀ ਆ ਬੰਦੇ ਨੇ ਜੀ, ਲਾਂਭੇ ਵਾਲਾ ਕੰਮ ਨਹੀਂ ਰਹਿੰਦਾ ਜੀ।
ਸਹੀ ਹੈ। ਲੈ ਬਾਈ। ਸੋ ਦੋਸਤੋ, ਇਹ ਜ਼ਰੂਰੀ ਹੈ, ਆਨਲਾਈਨ ਸੌਦਿਆਂ ਤੋਂ ਗੁਰੇਜ਼ ਹੀ ਕਰਿਆ ਕਰੋ, ਕਿਉਂਕਿ ਚੀਜ਼ ਹੁਣ ਮੰਨ ਲਓ 14 ਗਾਵਾਂ ਹੈ, ਇੱਕ ਨਾ ਪਸੰਦ ਆਊ ਤਾਂ ਦੂਜੀ ਆਜੂ, ਤੇ ਜਦੋਂ ਜਿਹੜੀ ਚੀਜ਼ ਪਸੰਦ ਖਰੀਦਦੇ ਆ ਫਿਰ ਉਹਦੇ ਨਾਲ ਆਪਾਂ ਨੂੰ ਮੋਹ ਵੀ ਹੁੰਦਾ ਹੈ, ਉਹਦੇ ਤੋਂ ਰਿਜ਼ਲਟ ਵੀ ਜ਼ਿਆਦਾ ਚੰਗਾ ਮਿਲਦਾ। ਸੋ ਗਾਂ ਦੇਖੋ ਵਰਿੰਦਰ ਬਾਈ, ਇਹਦੀ ਡਿਟੇਲ ਦੱਸ ਦਿਓ ਜੀ।
ਦੂਜੇ ਸੂਏ ਸੂਣਾ ਭਾਜੀ ਇਹਨੇ, ਚੌਕ ਵਾਲੇ ਦੰਦ ਪੂਰੇ ਕਰਕੇ ਛਿੱਗ ਦੇ ਚੱਕਣੇ ਸ਼ੁਰੂ ਕਰੇ ਨੇ ਜੀ, ਮਤਲਬ ਭਲੂਣ ਪਾਉਣੀ ਸ਼ੁਰੂ ਕਰ ਲਈ ਜੀ, ਇੱਕ ਹਫ਼ਤੇ ਦੇ ਵਿੱਚ ਵਿੱਚ ਵੱਛੀ ਆਜੂ ਪੂਰੀ ਜੀ।
ਸੋ ਹਜੇ ਹਫਤਾ ਲੈ ਸਕਦੀ ਹੈ। ਲਿਆ ਬਾਈ। ਭਲੂਣ ਜਿਹੜੀ ਉਹ ਪਾਉਣੀ ਸ਼ੁਰੂ ਕੀਤੀ ਹੈ, ਬੈਠਣ ਉੱਠਣ ਨਾਲ ਇੱਕ ਪਾਸੇ ਪਸ਼ੂ ਕਰ ਜਾਂਦਾ ਜ਼ਿਆਦਾ।
ਢਾਂਚਾ ਤੁਸੀਂ ਇਹਦਾ ਦੇਖ ਲਿਆ, ਦੁੱਧ ਵਾਲੀ ਗਾਂ ਹੈ, ਫਿਟਿੰਗ ਵਾਲਾ ਹਵਾਨਾ ਹੈ। ਦੋ ਗਾਵਾਂ ਇਹ ਤੋਂ ਅੱਗੇ ਤੁਹਾਨੂੰ ਹੋਰ ਦਿਖਾਉਣੇ ਆ। ਸੈਕੰਡ ਲਾਸਟ ਬਾਈ ਜਿਹੜੀ ਗਾਂ।
ਭਾਜੀ ਇਹ ਵੀ ਦੂਜਾ ਸੂਆ ਸੂਣਾ ਜੀ ਇਹਨੇ, ਇਹਦੇ 20 ਦਿਨ ਪਏ ਨੇ ਜੀ, 30 32 ਕਿਲੋ ਦੁੱਧ ਪਾਇਆ ਹੋਇਆ ਜੀ। ਇਹ ਆਪਾਂ ਤੋਰ ਕੇ ਨੇ ਖੜੀ ਉਹ ਦਿਖਾ ਦਾਂਗੇ ਜੀ, ਤੋਰ ਦੇ ਬੇਟਾ ਨੂੰ।
ਸੋ 20 ਦਿਨ ਹਜੇ ਲੈਂਦੀ ਹੈ, ਹਜੇ ਕੱਚੀ ਹੈ ਗਾਂ।
ਬਰੀਡ ਕਰੈਕਟਰ ਬਹੁਤ ਚੰਗੇ ਨੇ ਜੀ, ਨਾਰਮਲ ਬੰਦਾ ਚਾਹੇ ਘਰੇ ਬੰਨ੍ਹ ਕੇ, ਗਰਮੀ ਦਾ ਤੋਹਫਾ ਹੀ ਹੈ ਜੀ ਚੋਣ ਵਾਸਤੇ। ਚੰਗਾ ਦੁੱਧ ਚਵਾ ਦੂਗੀ ਜੀ, ਲੇਵਾ ਫਿਕਸੇ ਬਣਾਉਣਾ ਜੀ ਇਹਨੇ ਪੂਰਾ।
ਸੋ ਢਾਂਚਾ ਤੁਸੀਂ ਇਹਦਾ ਦੇਖ ਲਓ, ਹਜੇ 20 ਦਿਨ ਬਾਕੀ, ਹਵਾਨਾ ਚੰਗਾ ਭਰ ਜਾਣਾ ਇਹਨੇ ਵੀ। ਲਿਆ ਬਾਈ। ਲਾਸਟ ਉੱਤੇ ਇੱਕ ਹੋਰ ਗਾਂ ਤੁਹਾਨੂੰ ਦਿਖਾ ਦਈਏ।
ਇਹਦਾ ਵੀ ਭਾਜੀ ਟਾਈਮ ਪਿਆ ਜੀ, 32 33 ਕਿਲੋ ਦੁੱਧ ਪਾਇਆ ਹੋਇਆ ਜੀ ਹਜੇ। ਇਹਦਾ ਵੀ ਟਾਈਮ ਮੰਨ ਕੇ ਚੱਲੋ ਕਿ 15 ਤੋਂ 20 ਦਿਨ ਮੰਗ ਹਜੇ ਪਿਆ ਜੀ।
15 ਤੋਂ 20 ਦਿਨ ਇਹਨੇ ਵੀ ਹਜੇ ਲੈ ਜਾਣੇ ਆ।
ਫਿਕਸ ਦੇਖੋ ਲੇਵਾ ਸ਼ੁਰੂ ਕਿੱਥੋਂ ਹੋਣਾ ਜੀ ਇਹਦਾ, ਉੱਪਰੋਂ ਬਿਲਕੁਲ ਜੜ ਚੋਂ ਜੀ।
ਸੋ ਇਹ ਕੁਛ ਗਾਵਾਂ ਦੋਸਤੋ ਜਿਹੜੀਆਂ ਵਿਕਰੀ ਵਾਲੀਆਂ ਮੌਜੂਦ ਸੀਗੀਆਂ, ਉਹ ਤੁਹਾਨੂੰ ਦਿਖਾਈਆਂ। ਪਸ਼ੂ ਆ ਕੇ ਖਰੀਦੋ, ਤਸੱਲੀ ਕਰਕੇ ਖਰੀਦੋ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।